ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦੱਸਣ ਲੱਗੀ ਹਾਂ ਵੀ ਜਿਹੜਾ ਆਪਣੇ ਧੌਣ ਦੇ ਵਿੱਚ ਕਿੱਲਾ ਅੜਿਆ ਹੁੰਦਾ, ਇਹ ਇਹ ਕੀ ਆ, ਕਿਵੇਂ ਆ, ਇਹ ਆਪਾਂ ਜਦੋਂ ਆਪਣੇ ਸੰਸਕਾਰ ਹੁੰਦੇ ਆ, ਇਹ ਸੜ ਜਾਂਦਾ ਕਿ ਨਹੀਂ ਸੜ ਜਾਂਦਾ। ਇਸ ਕਰਕੇ ਮੈਂ ਇਸ ਧੌਣ ਦੇ ਵਿੱਚ ਕਿੱਲੇ ਅੜੇ ਬਾਰੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਇੱਕ ਦੋਸਤ ਹੁੰਦੇ ਆ ਦੋ, ਮੋਹਨ ਅਤੇ ਸੋਹਣ, ਦੋ ਦੋਸਤ ਹੁੰਦੇ ਆ। ਉਹਨਾਂ ਨੂੰ ਨਾ ਦੋਨਾਂ ਨੂੰ ਇਕੱਠੀ ਨੌਕਰੀ ਮਿਲਣ ਕਰਕੇ ਉਹਨਾਂ ਦਾ ਆਪਸ ਵੀ ਬਹੁਤ ਪਿਆਰ ਹੁੰਦਾ, ਕਿਉਂਕਿ ਭਰਤੀ ਦੋਨਾਂ ਦੀ ਇੱਕੋ ਟਾਈਮ ਹੋਈ ਹੁੰਦੀ ਹੈ। ਅਤੇ ਉਹ ਜਦੋਂ ਵੀ ਮਿਲਦੇ ਤਾਂ ਇੱਕ ਦੂਜੇ ਨਾਲ ਘੁੱਟ ਕੇ ਮਿਲਦੇ, ਬੜਾ ਪਿਆਰ ਅਤੇ ਸਤਿਕਾਰ ਵਿਖਾਉਂਦੇ। ਅਤੇ ਉਹਨਾਂ ਦੇ ਵਿੱਚੋਂ ਇੱਕ ਜਣੇ ਦੀ ਬਦਲੀ, ਸਮਝ ਲਓ ਮੋਹਨ ਦੀ ਬਦਲੀ ਬਾਹਰ ਹੋ ਜਾਂਦੀ ਹੈ ਅਤੇ ਸੋਹਣ ਉੱਥੇ ਰਹਿ ਜਾਂਦਾ। ਹੁਣ ਦੇਖੋ ਜੀ ਵੀ ਸੋਹਣ ਦੀ ਵੀ ਅਤੇ ਮੋਹਨ ਦੀਆਂ ਗੱਲਾਂ ਆਪਸ ਵਿੱਚ ਦੀ ਫੋਨ ਰਾਹੀਂ ਹੁੰਦੀਆਂ। ਹੁਣ ਜਿਹੜੇ ਫੋਨ ਤੱਕ ਉਹਨੇ ਇੱਕ ਸੀਮਤ ਗੱਲ ਹੁੰਦੀ ਰਹੀ ਅਤੇ ਭਾਈ ਉਹ ਜਿਹੜਾ ਦੂਸਰਾ ਸੀਗਾ, ਸੋਹਣ ਸੀਗਾ, ਉਹ ਵੀ ਆਪਸ ਵਿੱਚ ਦੀ ਵੀ ਆ ਵੀ ਜੋ ਗੱਲਾਂ ਹੁੰਦੀਆਂ ਕਰਦਾ ਰਹਿੰਦਾ। ਅਤੇ ਇੱਕ ਦਿਨ ਕੀ ਹੋਇਆ ਵੀ ਕਿਸੇ ਦੋਸਤ ਦੇ ਮੁੰਡੇ ਦੇ ਵਿਆਹ ਦੇ ਵਿੱਚ ਇਕੱਠੇ ਹੋ ਜਾਂਦੇ ਦੋਵੇਂ ਜਣੇ। ਬਈ ਉਹ ਜਿਹੜਾ ਸੋਹਣ ਹੁੰਦਾ, ਉਹਦੇ ਕੋਲੇ ਮੋਹਨ ਜਿਹਦੀ ਬਦਲੀ ਬਾਹਰ ਹੋਈ ਹੁੰਦੀ ਆ, ਉਹ ਉਹਦੇ ਕੋਲੇ ਆਉਂਦਾ ਅਤੇ ਉਹਨੂੰ ਆਪਦੇ ਜਾਣੇ ਆਏਂ ਵੀ ਇਹ ਮੈਨੂੰ ਵੇਖ ਕੇ ਬਹੁਤ ਖੁਸ਼ ਹੋਊਗਾ, ਕਿਉਂਕਿ ਆਪਸ ਵਿੱਚ ਦੀ ਬੜਾ ਪਿਆਰ ਸੀ, ਘੁੱਟ ਘੁੱਟ ਮਿਲਦੇ ਹੁੰਦੇ ਸੀ ਇੱਕ ਦੂਜੇ ਨੂੰ। ਅਤੇ ਉਸ ਨੇ ਉਹਦੇ ਵੱਲ ਕੋਈ ਧਿਆਨ ਨਾ ਦਿੱਤਾ। ਉਸ ਨੇ ਫੇਰ ਵੀ ਆਖਿਆ ਵੀ ਕੀ ਪਤਾ ਮੇਰੀ ਪਛਾਣ ਨਹੀਂ ਆਈ ਤਾਂ ਕਰਕੇ ਆ, ਪਰ ਉਸ ਨੇ ਉਹਦੇ ਵੱਲ ਕੋਈ ਫੇਰ ਵੀ ਧਿਆਨ ਨਾ ਦਿੱਤਾ। ਅਤੇ ਫਿਰ ਉਹ ਜਦੋਂ ਪਰੇ ਚਲਾ ਜਾਂਦਾ ਤਾਂ ਫਿਰ ਫਿਰ ਉਹਦੇ ਕੋਲੇ ਆਉਂਦਾ ਵੀ ਕੀ ਗੱਲ ਹੈ, ਵੀ ਮੈਂ ਪੁੱਛਦਾ। ਉਹ ਹੌਲੀ ਹੌਲੀ ਛਿੰਦਰ ਨੂੰ ਇਕੱਠ ਦੇ ਵਿੱਚੋਂ ਲੱਭ ਕੇ ਫਿਰ ਉਹ ਸੋਹਣ ਦੇ ਕੋਲੇ ਫੇਰ ਆ ਜਾਂਦਾ। ਉਹ ਜਦੋਂ ਸੋਹਣ ਕੋਲੇ ਆਉਂਦਾ ਅਤੇ ਉਹਨੂੰ ਕਹਿੰਦਾ, ਕੀ ਗੱਲ ਤੂੰ, ਤੈਨੂੰ ਪਛਾਣ ਨਹੀਂ ਆਈ? ਉਹ ਆਂਹਦਾ ਆ ਗਈ ਪਛਾਣ, ਤੈਨੂੰ ਪਤਾ? ਕਹਿੰਦਾ ਉਹ ਆਂਹਦਾ ਕੀ? ਕਹਿੰਦਾ ਉਹ ਮੁੰਡਾ ਭਾਈ ਪੁੱਛਦਾ, ਜਿਹੜਾ ਬਾਹਰ ਮੋਹਨ ਗਿਆ ਹੁੰਦਾ, ਉਹ ਪੁੱਛਦਾ ਵੀ ਕਿਵੇਂ ਬੇਟਾ ਠੀਕ ਆ, ਹੁਣ ਤਾਂ ਵਧੀਆ ਹੋ ਗਿਆ ਹੁਣ? ਆਂਹਦਾ ਹਾਂ, ਤੈਨੂੰ ਨਹੀਂ ਪਤਾ, ਮੇਰੇ ਬੇਟੇ ਨੂੰ ਤਾਂ ਨੌਕਰੀ ਮਿਲ ਗਈ ਸਰਕਾਰੀ ਅਤੇ ਮਿਲੀ ਵੀ ਸਟੇਟ ਦੇ ਵਿੱਚ ਹੈ। ਅਤੇ ਉਹ ਆਂਹਦਾ ਵੀ ਬਹੁਤ ਚੰਗਾ ਹੋਇਆ, ਵਧਾਈਆਂ ਦਿੱਤੀਆਂ ਬਹੁਤ ਜ਼ਿਆਦਾ ਉਹਨੇ, ਪਰ ਉਸ ਸੋਹਣ ਨੇ ਉਸ ਵੱਲ ਕੋਈ ਧਿਆਨ ਨਾ ਦਿੱਤਾ, ਕਿਉਂਕਿ ਉਹਦੇ ਤਾਂ ਨੌਕਰੀ ਮਿਲਣ ਕਰਕੇ ਉਹਦੀ ਤਾਂ ਧੌਣ ਦੇ ਵਿੱਚ ਕਿੱਲਾ ਅੜ ਗਿਆ ਸੀਗਾ। ਇਸ ਕਰਕੇ ਉਹ ਸੋਚਦਾ ਰਿਹਾ ਵੀ ਜਿਹੜਾ ਨੌਕਰੀ ਦਾ ਪਿੱਛਾ, ਰੁਜ਼ਗਾਰ ਹੈ, ਕੁਛ ਵੀ ਆ, ਇਹ ਤਾਂ ਵੀ ਆਪਣੇ ਵੀ ਸਮਾਜ ਦੇ ਵਿੱਚ ਜੋ ਆਪਾਂ ਨੂੰ ਨੌਕਰੀ ਮਿਲਦੀ ਹੈ, ਕੁਛ ਵੀ ਆ, ਉਹ ਤਾਂ ਵੀ ਵੀ ਆਪਾਂ ਸਮਾਜ ਤੱਕ ਹੀ ਸੀਮਿਤ ਰਹਿੰਦੇ ਹਾਂ। ਪਰ ਇਹ ਤਾਂ ਨਹੀਂ ਵੀ ਉਹਨੂੰ ਜੇ ਨੌਕਰੀ ਮਿਲ ਗਈ ਤਾਂ ਇਹਦੇ ਕਰਕੇ ਇਹਦੇ ਧੌਣ ਦੇ ਵਿੱਚ ਕਿੱਲਾ ਅੜ ਗਿਆ। ਉਹ ਸੋਚਦਾ ਸੋਚਦਾ ਵੇਖਦਾ ਵੀ ਇਹ ਕੀ ਗੱਲ ਆ, ਉਹ ਮਨ ਦੇ ਵਿੱਚ ਸੋਚਦਾ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਹਨਾਂ ਇਹ ਬੁਰਾਈਆਂ ਨੂੰ ਦੂਰ ਕਰਨਾ ਚਾਹੀਦਾ। ਅਤੇ ਮੈਂ ਇਹੀ ਕਹਿੰਦੀ ਹਾਂ ਵੀ ਜਿਹੜਾ ਇਹ ਕਿੱਲਾ ਹੈ, ਇਹ ਕਿੱਲਾ ਜਿਹੜਾ ਧੌਣ ਦੇ ਵਿੱਚ ਗੱਡਿਆ, ਇਹ ਸ਼ਿਸ਼ਕਾਰ ਦੇ ਵਿੱਚ ਕਦੇ ਕਿਸੇ ਨੂੰ ਥਿਆਇਆ ਮੁੜ ਕੇ ਵੀ ਇਹ ਭਾਈ ਹੰਕਾਰ ਦਾ ਕਿੱਲਾ, ਇਹ ਹੰਕਾਰ ਦਾ ਕਿੱਲਾ ਵੀ ਵਿੱਚ ਮਗਰੋਂ ਨਾ ਸੜੇ, ਕਿਉਂਕਿ ਉਹ ਬੰਦਾ ਆਪਦੇ ਆਪ 'ਚ ਇਹੀ ਰਹਿੰਦਾ ਨਾ ਵੀ ਮੇਰੇ ਧੌਣ ਦੇ ਵਿੱਚ ਕਿੱਲਾ ਅਤੇ ਉਹ ਫਿਰ ਸੜਦ ਲੱਗੇ ਉਹ ਚੀਜ਼ ਪਤਾ ਨਹੀਂ ਲੱਗਦਾ, ਉਹ ਆਪਾਂ ਨੂੰ ਮੁੜ ਕੇ ਥਿਆਉਂਦੀ ਤਾਂ ਹੈ ਨਹੀਂ। ਪਰ ਮੈਂ ਇਸ ਬਾਰੇ ਤੁਹਾਨੂੰ ਦੱਸਦੀ ਹਾਂ ਵੀ ਇਹ ਜਿਹੜਾ ਕਿੱਲਾ, ਇਹ ਕਿੱਲੇ ਦੇ ਬਾਰੇ ਤੁਸੀਂ ਮਨ 'ਚ ਨਾ ਸੋਚਿਆ ਕਰੋ, ਇਹ ਕਿੱਲੇ ਨੂੰ ਨਾ ਧੌਣ 'ਚ ਫਸਾਇਆ ਕਰੋ ਅਤੇ ਜੇ ਖੁਸ਼ ਰਿਹਾ ਕਰੋ। ਜੇ ਕਿਸੇ ਨੌਕਰੀ ਮਿਲ ਗਈ ਤਾਂ ਫਿਰ ਕੀ ਹੋ ਗਿਆ, ਵਧੀਆ ਹੋ ਗਿਆ। ਅਤੇ ਇਹਦੇ ਨਾਲ ਦੂਜੇ ਦੋਸਤ ਨਾਲ ਔਖ ਕਰਨ ਦੀ ਕੀ ਲੋੜ ਹੈ? ਅਤੇ ਆਪਦੇ ਆਪ ਨੂੰ ਵੱਡਾ ਨਹੀਂ ਸਮਝੀਦਾ, ਛੋਟਾ ਸਮਝੀਦਾ, ਚਰਨਾਂ ਦੀ ਧੂੜ ਸਮਝੀਦੀ ਆ ਸੰਗਤ ਦੀ। ਅਤੇ ਇੰਨਾ ਕਹਿੰਦੀ ਹੋਈ ਮੈਂ ਇਹੀ ਕਹਿੰਦੀ ਹਾਂ ਵੀ ਜਿਹੜਾ ਧੌਣ ਦਾ ਕਿੱਲਾ, ਇਹ ਪਤਾ ਹੀ ਨਹੀਂ ਵੀ ਇਹ ਕਿਉਂ ਹੋ ਜਾਂਦਾ ਲੋਕਾਂ ਦੇ।